ਦੂਜੀ ਗੱਲ ਇਹ, ਮੈਂ ਇਹ ਸੰਗਤਾਂ ਨੇ ਵੀ ਨੋਟ ਕੀਤੀ, ਮੈਂ ਵੀ ਕੀਤੀ ਆ, ਇਸ ਔਖੀ ਘੜੀ ਦੇ ਵਿੱਚ ਸਾਡੀਆਂ ਸੰਸਥਾਵਾਂ ਨੇ ਬੜੇ ਸੋਹਣੇ ਕੰਮ ਕੀਤੇ। ਉਹ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਖਾਲਸਾ ਏਡ ਹੀ ਜਾਂ ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜਾਂ ਕਈਆਂ ਨੇ ਹੋਰਾਂ ਨੇ ਵੀ ਬਹੁਤ ਸੋਹਣੇ ਕੰਮ ਕੀਤੇ। ਪਰ ਕੁਝ ਲੋਕਾਂ ਨੇ ਇਹ ਜਾਣ ਕੇ ਪੰਜਾਬ ਦੇ ਖਿਲਾਫ ਇੱਕ ਬਿਰਤਾਂਤ ਘੜਨ ਦੀ ਕੋਸ਼ਿਸ਼ ਕੀਤੀ, ਭਈ ਫਲਾਣੇ ਨੂੰ ਜੀ ਇਹ ਜਾਣ ਕੇ ਮਦਦ ਨਹੀਂ ਦਿੰਦੇ। ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਘਰੇ ਬੈਠਾ ਔਰ ਗੁਰੂ ਤੋਂ ਡਰ ਕੇ ਮੈਂ ਜਿੰਨੀਆਂ ਥਾਵਾਂ ਦੇ ਉੱਤੇ ਗਿਆ, ਜਿਹੜੇ ਸਾਡੇ ਨੌਜਵਾਨ ਰਾਸ਼ਨ ਵੰਡ ਰਹੇ ਹੁੰਦੇ ਸੀ, ਉਹ ਜਿਹੜੀ ਵੀ ਲਾਈਨ ਲੱਗੀ ਹੁੰਦੀ, ਜਿਹੜਾ ਵੀ ਆਉਂਦਾ ਸੀ ਉਹਨੂੰ ਦਿੰਦੇ ਸੀ। ਕੋਈ ਕਿਸੇ ਨੂੰ ਇਹ ਥੋੜ੍ਹਾ ਪੁੱਛਦਾ ਵਾ ਵੀ ਤੇਰਾ ਘਰ ਕਿੱਥੇ ਆ, ਤੇਰੀ ਜਾਤ ਕਿਹੜੀ ਆ। ਇਹ ਪੰਜਾਬ ਵਿੱਚ ਤੇ ਹੈ ਹੀ ਨਹੀਂ, ਕਿਉਂਕਿ ਗੁਰੂਆਂ ਦਾ ਪੰਜਾਬ ਆ, ਇੱਥੇ ਵਿਤਕਰੇ ਨਹੀਂ ਹੈਗੇ। ਵਿਤਕਰੇ ਕਿਸੇ ਨੇ ਵੇਖਣੇ ਤੇ ਮੈਂ ਹੁਣ ਕੱਲ੍ਹ ਪਰਸੋਂ ਅਦਰ ਸਟੇਟ ਜਾ ਕੇ ਆਇਆ, ਵੇਖੋ ਉੱਥੇ ਕੀ ਹੁੰਦੇ ਆ। ਬਿਲਕੁਲ ਨਿਰਪੱਖ ਤੌਰ ਤੇ ਸਾਡੇ ਨੌਜਵਾਨ ਜਾਂ ਸੰਸਥਾਵਾਂ ਨੇ ਸੇਵਾ ਕੀਤੀ, ਪਰ ਕੁਛ ਇੱਕ ਬੰਦਿਆਂ ਨੇ ਐਵੇਂ ਬਾਹਰੋਂ ਸਿੱਖ ਵੀ ਦਿਸਦੇ। ਅੱਜ ਦੇ ਇਕੱਠ ਨੇ ਗੱਲ ਕੀਤੀ ਆ ਕਿ ਇੱਕ ਬੰਦਾ ਵਾ ਬਹਿਰੂਪੀਆ, ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ। ਇਹ ਮੈਂ ਮੀਡੀਏ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮਾਈਕ ਦੇ ਅੱਗੇ ਲਿਆਇਆ ਕਰੀਏ। ਇਹ ਕੋਈ ਪੰਥ ਦਾ ਨੁਮਾਇੰਦਾ ਨਹੀਂ ਆ, ਸਿੱਖਾਂ ਦਾ ਨੁਮਾਇੰਦਾ ਨਹੀਂ ਆ, ਪੰਜਾਬ ਦਾ ਨੁਮਾਇੰਦਾ ਨਹੀਂ ਆ। ਇਹਨੇ ਪੰਥ ਲਈ, ਇਹਨੇ ਪੰਜਾਬ ਲਈ ਕੁਛ ਨਹੀਂ ਕੀਤਾ। ਉਹਨੇ ਇੱਕ ਪੰਜਾਬ ਦੇ ਖਿਲਾਫ ਐਵੇਂ ਝੂਠਾ ਹੀ ਪ੍ਰੋਪੋਗੰਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ, ਇਹਨਾਂ ਨੇ ਪੱਖਪਾਤ ਕੀਤਾ, ਇਹਨਾਂ ਨੇ ਵਿਤਕਰਾ ਕੀਤਾ। ਉੱਥੇ ਰਾਜ ਸਭਾ ਮੈਂਬਰ ਸਾਹਨੀ ਸਾਹਿਬ ਬੈਠੇ, ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ, ਇਹ ਇੱਕ ਮਤਲਬ ਐਵੇਂ ਨਫ਼ਰਤ ਫੈਲਾਉਣ ਵਾਲੀ ਗੱਲ ਆ। ਪੰਜਾਬ 'ਚ ਕਦੀ ਜਿਹੜਾ ਨਫ਼ਰਤ ਵਾ, ਇਹ ਨਹੀਂ ਚੱਲਦੀ ਹੈਗੀ। ਤੋ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਹੋਈਆਂ, 1600 ਪਿੰਡ ਪ੍ਰਭਾਵਿਤ ਹੋਇਆ, ਡਾਟਾ ਆਇਆ ਵਾ। ਬਾਕੀ ਅਸੀਂ ਪੂਰੀ ਤਨਦੇਹੀ ਦੇ ਨਾਲ ਪੰਜਾਬ ਦੇ ਹਰ ਉਸ ਇਲਾਕੇ 'ਚ, ਹਰ ਉਸ ਪਿੰਡ ਦੇ ਵਿੱਚ ਸੰਸਥਾਵਾਂ ਨੂੰ ਨਾਲ ਲੈ ਕੇ ਜਾਵਾਂਗੇ ਤਾਂ ਕਿ ਸਾਡਾ ਜਿਹੜਾ, ਕਿਉਂਕਿ ਇੱਥੇ ਇੱਕ ਇਹ ਵੀ ਆਇਆ ਵੀ ਜਿਹੜੀਆਂ ਜ਼ਮੀਨਾਂ ਦੇ ਵਿੱਚ ਹੁਣ ਰੇਤ ਆ ਗਈ ਆ, ਜੇ 15 ਦਿਨਾਂ ਦੇ ਵਿੱਚ ਉਹ ਮਿੱਟੀ ਨਾ ਚੁੱਕੀ ਗਈ ਜਾਂ ਰੇਤ, ਤਾਂ ਫਿਰ ਉੱਥੇ ਤੇ ਉਹ ਪੱਥਰ ਬਣ ਜਾਣਾ ਤੇ ਜ਼ਮੀਨ ਲੋਕ ਕਣਕ ਕਿੱਦਾਂ ਬੀਜਣਗੇ? ਉਹਦੇ ਲਈ ਸਾਨੂੰ ਬਿਲਕੁਲ ਜਿਵੇਂ ਐਮਰਜੈਂਸੀ ਲੱਗੀ ਹੋਵੇ ਤੇ ਸਾਰੇ ਕੁਛ ਤੋਂ ਧਿਆਨ ਹਟਾ ਕੇ ਉੱਥੇ ਧਿਆਨ ਕੇਂਦਰਿਤ ਕੀਤਾ ਜਾਂਦਾ। ਸਾਰੀਆਂ ਸੰਸਥਾਵਾਂ ਨੇ ਵਾਅਦਾ ਦਿਵਾਇਆ ਵੀ ਆਪਾਂ ਜਿਵੇਂ ਜਿਵੇਂ ਡਿਊਟੀਆਂ ਲੱਗਣਗੀਆਂ, ਜਿਹੜੇ ਜਿਹੜੇ ਖੇਤਰਾਂ ਦੇ ਵਿੱਚ ਲੱਗਣਗੀਆਂ, ਆਪਾਂ ਉਹ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਿਭਾਵਾਂਗੀਆਂ। ਬਾਕੀ ਅੱਜ ਫੇਰ ਸਿੱਖ ਸੰਸਥਾਵਾਂ ਨੇ ਤੇ ਹੋਰ ਸੰਸਥਾਵਾਂ ਨੇ ਵੀ ਇੱਥੇ ਆਣ ਕੇ ਸਬੂਤ ਦਿੱਤਾ ਵਾ ਕਿ ਪੰਜਾਬ ਦੇ ਔਖੇ ਸਮੇਂ ਦੇ ਉੱਤੇ ਅਸੀਂ ਇੱਕ ਮੁੱਠ ਹਾਂ, ਇੱਕ ਮੱਤ ਹਾਂ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਅਸੀਂ ਸਾਰੇ ਜਾਣੇ ਲੋਚਦੇ ਹਾਂ।
ਸਿੰਘ ਸਾਹਿਬ, ਗੱਲ ਕੀਤੀ ਕਿ ਜਿਸ ਤਰ੍ਹਾਂ
3-4 ਮਹੀਨੇ ਪਹਿਲਾਂ ਇੱਥੋਂ ਦੇ ਸੰਬੰਧਿਤ ਪ੍ਰਸ਼ਾਸਨ ਨੂੰ ਦੱਸਿਆ ਸੀ ਵੀ ਇੱਥੇ ਬੰਨ੍ਹ ਮਜ਼ਬੂਤ ਕਰੋ, ਪਰ ਉੱਥੇ ਰੁਪਈਆ ਨਹੀਂ ਲਾਇਆ ਗਿਆ। ਹੁਣ ਜਦੋਂ ਪਾਣੀ ਆ ਗਿਆ ਤੇ ਫਿਰ ਉੱਥੇ ਜਾ ਕੇ ਆਪਾਂ ਫੋਟੋਆਂ ਖਿਚਾਉਣ ਸਾਡੇ ਬੰਦੇ ਪ੍ਰਸ਼ਾਸਨ ਵਾਲੇ ਵੀ ਉੱਥੇ ਗਏ। ਤੋ ਪਹਿਲੀ ਜ਼ਿੰਮੇਵਾਰੀ ਸਰਕਾਰ ਦੀ ਆ, ਪ੍ਰਸ਼ਾਸਨ ਦੀ, ਆਪਣੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਪਹਿਲਾਂ ਕਦਮ ਕਰੇ। ਗੁਰਬਾਣੀ ਦਾ ਇੱਕ ਸ਼ਬਦ ਹੈਗਾ, ਅੱਗੋਂ ਦੇ ਕੇ ਚੇਤੀਏ ਤਾਂ ਕਾਇਤ ਮਿਲੈ ਸਜਾਏ। ਵੀ ਜੇ ਪਹਿਲਾਂ ਹੀ ਆਪਾਂ ਸਿਆਣੇ ਹੋਈਏ ਤੇ ਬਾਅਦ 'ਚ ਸਜ਼ਾ ਕਿਉਂ ਮਿਲੇ? ਇਹਨਾਂ ਨੇ ਕੋਈ ਪ੍ਰਬੰਧ ਆਪਾਂ ਵੇਖੇ ਕੀ ਹੋਇਆ ਸੀ। ਪਰ ਹੁਣ ਜਦੋਂ ਸੇਵਾ ਕਰਦੇ ਆ ਜੇ ਵਲੰਟੀਅਰ ਸੇਵਾਦਾਰ, ਕਈਆਂ ਦਾ ਨੁਕਸਾਨ ਹੋਇਆ, ਇੱਕ 35 ਕੁ ਸਾਲ ਦਾ ਨੌਜਵਾਨ ਰੁੜ ਗਿਆ ਸੀ। ਸਰਕਾਰ ਨੂੰ ਚਾਹੀਦਾ ਵਾ ਵੀ ਇਹਨਾਂ ਨੂੰ ਤੇ ਸਗੋਂ ਹੋਰ ਜ਼ਿਆਦਾ ਇਹਨਾਂ ਦੇ ਪਰਿਵਾਰਾਂ ਨੂੰ ਮਾਲੀ ਮਦਦ ਕਰੇ, ਕਿਉਂਕਿ ਉਹ ਨਿਸ਼ਕਾਮ ਭਾਵਨਾ ਦੇ ਨਾਲ, ਉਹਦਾ ਕੀ ਇੰਟਰਸਟ ਸੀ ਉੱਥੇ, ਕੀ ਨਿੱਜੀ, ਉਹ ਤੇ ਮਨੁੱਖਤਾ ਦੀ ਸੇਵਾ ਲਈ ਜਿਹੜੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ, ਸਰਕਾਰ ਦੇ ਕੰਮ ਕਰਦਿਆਂ ਆਪਣੀ ਜਿਹੜੀ ਜਾਨ ਗਵਾ ਗਏ ਆ, ਉਹਨਾਂ ਦੇ ਲਈ ਸਰਕਾਰ ਨੂੰ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦੀ ਪਰਿਵਾਰਾਂ ਦੀ ਜਿਹੜੀ ਮਦਦ ਆ ਉਹ ਕਰਨੀ ਚਾਹੀਦੀ ਆ। ਬਾਕੀ ਸਰਕਾਰਾਂ ਨੂੰ ਚਾਹੀਦਾ ਵਾ ਵੀ ਛੇਤੀ ਤੋਂ ਛੇਤੀ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਵਾਲੇ ਪਾਸੇ ਆਵੇ, ਲੋਕਾਂ ਦੇ ਮਾਲ ਡੰਗਰ।